ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਪੰਜਾਬ ਭਰ ਦੇ ਵਿੱਚ ਹੀ ਪੰਜਾਬ ਸਰਕਾਰ ਦੀ ਕਿਲੋਮੀਟਰ ਸਕੀਮ ਦੇ ਵਿਰੋਧ ਦੇ ਵਿੱਚ ਨਿੱਜੀ ਬੱਸਾਂ ਨੂੰ ਰੂਟਾਂ ਤੇ ਪਾਉਣ ਦੇ ਫੈਸਲੇ ਦੇ ਖਿਲਾਫ PRTC ਦੇ ਕੰਟਰੈਕਟ ਵਰਕਰ ਯੂਨੀਅਨ, ਜਿਸ ਦੇ ਮੁਲਾਜ਼ਮਾਂ ਦੇ ਵੱਲੋਂ ਬਠਿੰਡਾ ਵਿਖੇ ਇੱਕ ਤਿੱਖਾ ਸੰਘਰਸ਼ ਸ਼ੁਰੂ ਕਰ ਦਿੱਤਾ ਗਿਆ। ਜਾਣਕਾਰੀ ਦੇ ਮੁਤਾਬਕ ਇਹ ਪ੍ਰਦਰਸ਼ਨ ਉਸ ਸਮੇਂ ਹੋਰ ਤਿੱਖਾ ਹੋਇਆ ਜਦੋਂ PRTC ਦੇ ਵਰਕਸ਼ਾਪ ਦੇ ਅੰਦਰ ਬਣੀ ਪਾਣੀ ਦੀ ਉੱਚੀ ਟੈਂਕੀ ਤੇ ਕਈ ਮੁਲਾਜ਼ਮ ਚੜ੍ਹ ਗਏ ਨੇ। ਹੱਥਾਂ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਫੜ ਕੇ ਸਰਕਾਰ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਹੈ ਤੇ ਕਿਲੋਮੀਟਰ ਸਕੀਮ ਦਾ ਵਿਰੋਧ ਯੂਨੀਅਨ ਦੇ ਆਗੂਆਂ ਨੇ ਕੀਤਾ। ਤੇ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸਰਕਾਰ ਲਗਾਤਾਰ ਕਿਲੋਮੀਟਰ ਸਕੀਮ ਦੇ ਤਹਿਤ ਬੱਸਾਂ ਪਾ ਕੇ ਸਰਕਾਰੀ ਟਰਾਂਸਪੋਰਟ ਅਦਾਰੇ PRTC ਨੂੰ ਨੁਕਸਾਨ ਪਹੁੰਚਾ ਰਹੀ ਹੈ, ਜਿਸ ਦਾ ਸਿੱਧਾ ਵਿਰੋਧ ਉਹਨਾਂ ਦੇ ਵੱਲੋਂ ਕਰਦਿਆਂ ਇਹ ਪ੍ਰਦਰਸ਼ਨ ਉਲੀਕਿਆ ਗਿਆ। ਹਾਲਾਂਕਿ ਉਹਨਾਂ ਦਾ ਦੋਸ਼ ਹੈ ਕਿ ਸਰਕਾਰ ਨੇ ਉਹਨਾਂ ਦੇ ਸੰਘਰਸ਼ ਨੂੰ ਦਬਾਉਣ ਦੇ ਲਈ ਪੰਜਾਬ ਭਰ ਦੇ ਵਿੱਚ ਯੂਨੀਅਨ ਦੇ ਵੱਖ-ਵੱਖ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ। ਤੇ ਇਸ ਗ੍ਰਿਫਤਾਰੀ ਦੇ ਰੋਸ ਦੇ ਵਜੋਂ PRTC contract worker union ਦੇ ਮੁਲਾਜ਼ਮਾਂ, ਜਿਨ੍ਹਾਂ ਨੇ ਇੱਕ ਸਖਤ ਕਦਮ ਵੀ ਚੁੱਕਿਆ। ਤੇ ਇਸੇ ਦਰਮਿਆਨ ਦੱਸ ਦਈਏ ਕਿ ਕਈ ਮੁਲਾਜ਼ਮ ਪਾਣੀ ਦੀ ਟੈਂਕੀ ਤੇ ਚੜ੍ਹੇ ਨੇ, ਹੱਥ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਫੜੀਆਂ ਗਈਆਂ। ਗੁੱਸੇ ਦੇ ਵਿੱਚ ਆ ਕੇ ਸੰਘਰਸ਼ ਦੀ ਗੰਭੀਰਤਾ ਨੂੰ ਦਰਸਾਇਆ ਗਿਆ। ਹਾਲਾਂਕਿ ਉਹਨਾਂ ਸਪਸ਼ਟ ਕੀਤਾ ਕਿ ਜਿੰਨੀ ਦੇਰ ਤੱਕ ਗ੍ਰਿਫਤਾਰ ਕੀਤੇ ਸਾਥੀ ਵਰਕਰ ਰਿਹਾ ਨਹੀਂ ਹੁੰਦੇ, ਪ੍ਰਦਰਸ਼ਨ ਜਾਰੀ ਰਹੇਗਾ। ਪ੍ਰਦਰਸ਼ਨ ਦੇ ਮੱਦੇਨਜ਼ਰ ਮੌਕੇ ਤੇ ਐਸਪੀ ਸਿਟੀ ਨਰਿੰਦਰ ਸਿੰਘ ਸਥਿਤੀ ਨੂੰ ਸ਼ਾਂਤ ਕਰਨ ਦੇ ਲਈ ਪਹੁੰਚਦੇ ਨੇ। ਉਹਨਾਂ ਨੇ ਮੀਡੀਆ ਨੂੰ ਦੱਸਿਆ ਕਿ ਪ੍ਰਸ਼ਾਸਨ ਦੀ ਯੂਨੀਅਨ ਦੇ ਆਗੂਆਂ ਦੇ ਨਾਲ ਲਗਾਤਾਰ ਗੱਲਬਾਤ ਜਾਰੀ ਹੈ। ਯੂਨੀਅਨ ਨੂੰ ਲਿਖਤੀ ਤੌਰ ਤੇ ਆਪਣੀਆਂ ਸ਼ਿਕਾਇਤਾਂ ਤੇ ਮੰਗਾਂ ਦੇਣ ਦੇ ਲਈ ਕਿਹਾ ਗਿਆ ਤਾਂ ਜੋ ਮਾਮਲੇ ਨੂੰ ਅੱਗੇ ਅਧਿਕਾਰੀਆਂ ਤੱਕ ਪਹੁੰਚਾਇਆ ਜਾ ਸਕੇ ਤੇ ਕਿਲੋਮੀਟਰ ਸਕੀਮ ਤੇ ਕੰਟਰੈਕਟ ਸਿਸਟਮ, ਜਿਸ ਦਾ ਕਿ PRTC ਦੇ ਵਰਕਰ ਵਿਰੋਧ ਕਰ ਰਹੇ ਨੇ, ਉਸ ਤਹਿਤ ਸਰਕਾਰ ਤੱਕ ਇਹ ਗੱਲ ਪਹੁੰਚਾਈ ਜਾ ਸਕੇ। ਤਾਂ ਵਰਕਰਾਂ ਦਾ ਮੰਨਣਾ ਹੈ ਕਿ ਇਸ ਨਾਲ ਸਰਕਾਰੀ ਟਰਾਂਸਪੋਰਟ ਦਾ ਨਿੱਜੀਕਰਨ ਹੋਵੇਗਾ ਤੇ ਉਹਨਾਂ ਦੀਆਂ ਨੌਕਰੀਆਂ ਖਤਰੇ ਦੇ ਵਿੱਚ ਆਉਣਗੀਆਂ। ਇਸ ਤੋਂ ਇਲਾਵਾ ਉਹ ਲੰਬੇ ਸਮੇਂ ਤੋਂ ਕੰਟਰੈਕਟ ਸਿਸਟਮ ਨੂੰ ਖਤਮ ਕਰਨ, ਸੇਵਾਵਾਂ ਨੂੰ ਰੈਗੂਲਰ ਕਰਨ, ਬਰਾਬਰ ਕੰਮ ਬਰਾਬਰ ਤਨਖਾਹ ਦੇਣ, ਬਰਖਾਸਤ ਕੀਤੇ ਮੁਲਾਜ਼ਮਾਂ ਨੂੰ ਬਹਾਲ ਕਰਨ ਦੀ ਮੰਗ ਕਰ ਰਹੇ ਨੇ। ਇਸ ਤਰੀਕੇ ਨਾਲ PRTC ਮੁਲਾਜ਼ਮਾਂ ਦੇ ਪ੍ਰਦਰਸ਼ਨ ਸਿਰਫ ਗ੍ਰਿਫਤਾਰੀਆਂ ਦੇ ਰੋਸ ਵਜੋਂ ਨਹੀਂ, ਬਲਕਿ ਸਰਕਾਰੀ ਟਰਾਂਸਪੋਰਟ ਨੀਤੀਆਂ ਤੇ ਭਵਿੱਖ ਦੇ ਨਾਲ ਜੁੜਿਆ ਇੱਕ ਗੰਭੀਰ ਮਸਲਾ ਹੈ, ਜਿਸ ਤੇ ਪ੍ਰਸ਼ਾਸਨ ਤੇ ਸਰਕਾਰ ਨੂੰ ਤੁਰੰਤ ਧਿਆਨ ਦੇਣ ਦੀ ਲੋੜ ਹੈ ਤਾਂ ਜੋ ਸਥਿਤੀ ਤਣਾਅਪੂਰਨ ਨਾ ਬਣੇ।
ਇਹ ਧਰਨਾ ਅਸੀਂ ਕੋਈ ਨਹੀਂ ਲਾਇਆ ਸੀਗਾ ਜੀ। ਇਹ ਤਾਂ ਅਸੀਂ 12 ਵਜੇ ਤੋਂ ਲੈ ਕੇ 2 ਵਜੇ ਤੱਕ ਗੇਟ ਰੈਲੀ ਕਰਨੀ ਸੀ ਕਿਲੋਮੀਟਰ ਬੱਸਾਂ ਪਾਉਣ ਦੇ ਸਬੰਧ 'ਚ, ਵੀ ਕਿਲੋਮੀਟਰ ਬੱਸਾਂ ਨਾ ਪਾਈਆਂ ਜਾਣ। ਪਰ ਉਹਦੇ ਸਬੰਧ ਉਸ ਤੋਂ ਪਹਿਲਾਂ ਹੀ ਜਿਹੜੇ ਸਾਡੇ ਵਰਕਰ ਸੀ, ਪ੍ਰਧਾਨ ਸਾਹਿਬਾਨ ਜਾਂ ਕੁਛ ਵੀ ਸੀ, ਮੀਤ ਪ੍ਰਧਾਨ, ਉਹਨਾਂ ਨੂੰ ਪੁਲਿਸ ਨੇ ਰਾਤ ਹੀ ਗ੍ਰਿਫਤਾਰੀ ਕਰ ਲਿਆ। ਠੀਕ ਹੈ ਜੀ। ਉਹਦੇ ਸਬੰਧ ਵਿੱਚ ਫਿਰ ਅਸੀਂ ਸਵੇਰ ਤੋਂ ਡਿਪੂ ਦੇ ਅੱਗੇ ਸ਼ਾਂਤਮਈ ਢੰਗ ਨਾਲ ਬੈਠੇ ਸੀਗੇ ਔਰ ਉਹਦਾ ਰੋਸ ਕਰ ਰਹੇ ਸੀ ਵੀ ਬੰਦੇ ਸਾਡੇ ਛੱਡੋ। ਉਹ ਛੱਡਣ ਦੀ ਬਜਾਏ ਸਾਨੂੰ ਜਿਹੜੇ 125 ਬੰਦਾ, 150 ਬੰਦਾ ਸੀ, ਉਹਦੀ ਪੁਲਿਸ ਨੇ ਗ੍ਰਿਫਤਾਰੀ ਕਰ ਲਈ। ਠੀਕ ਹੈ ਜੀ।
ਤੇ ਹੁਣ ਟੈਂਕੀ ਤੇ ਕਿਉਂ ਚੜ੍ਹਿਆ ਜੀ?
ਟੈਂਕੀ ਤੇ ਚੜ੍ਹਿਆ ਜੀ, ਜਿਹੜੇ ਸਾਡੇ ਪ੍ਰਧਾਨ ਸਾਹਿਬਾਨ ਜਾਂ ਫੜੇ ਆ ਉਹਨਾਂ ਨੂੰ ਛੱਡਿਆ ਜਾਵੇ ਤੇ ਜਿਹੜੇ ਸੁਬਾਹ 125 ਬੰਦਾ ਫੜਿਆ ਉਹਨਾਂ ਦੀ ਰਿਹਾਈ ਕੀਤੀ ਜਾਵੇ।
ਜਿਹੜੀ ਪ੍ਰਦਰਸ਼ਨ ਸੀਗਾ ਉਹ ਕੱਲਾ ਬਠਿੰਡੇ ਹੀ ਸੀ ਕਿ?
ਨਹੀਂ, ਉਹ ਪੂਰੇ ਪੰਜਾਬ 'ਚ ਸੀਗਾ ਜੀ।
ਤੇ ਜਿਹੜੀ ਗ੍ਰਿਫਤਾਰੀ ਉਹ ਪੰਜਾਬ 'ਚ ਵੱਖ-ਵੱਖ ਜਗ੍ਹਾ ਹੋਈ ਆ?
ਹਾਂ। ਸਾਰੇ ਵੱਖ-ਵੱਖ ਡਿਪੂਆਂ ਦੇ ਵਿੱਚ ਸਾਰਿਆਂ ਦੇ।
ਪੁਲਿਸ ਕਹਿੰਦੇ ਸਾਨੂੰ ਲਿਖ ਕੇ ਦਿਓ ਅਸੀਂ ਤਾਂ ਕਿ ਗੱਲਬਾਤ ਨਾ ਕਰਕੇ ਮਸਲਾ ਹੱਲ ਕਰ ਸਕੀਏ।
ਲਿਖ ਕੇ ਵੀ ਦੇਤਾ ਜੀ।
ਲਿਖ ਕੇ ਦੇਤਾ ਜੀ ਹੁਣ, ਹਾਂ।
ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਸਰਕਾਰ ਦੀ ਕਾਰਗੁਜ਼ਾਰੀ ਤਾਂ ਦਿਸੀ ਜਾਂਦੀ ਹੈ, ਧਰਨਿਆਂ ਦਾ ਕਰੀ ਜਾਂਦੇ ਆ, ਕੋਈ ਤਨਖਾਹਾਂ ਨਹੀਂ, ਕੋਈ ਪੱਕੇ ਨਹੀਂ ਕੀਤਾ। ਬੱਸਾਂ ਪਾਉਣਾ ਹੀ ਸੀ, ਉਹ ਸਰਕਾਰੀ ਪਾਉਣ ਦੀ ਬਜਾਏ ਕਿਲੋਮੀਟਰ ਪਾਈ ਜਾਂਦੇ ਆ ਤੇ ਜਿਹੜੇ ਵੱਡੇ ਘਰਾਣੇ ਆ ਉਹਨਾਂ ਨੂੰ ਫਾਇਦਾ ਹੋਵੇ।
ਕੀ ਕੀ ਨੁਕਸਾਨ ਕੀ ਆ ਜਿਹੜੀਆਂ ਕਿਲੋਮੀਟਰ?
ਉਹਦਾ ਕਿਲੋਮੀਟਰ ਦਾ ਨੁਕਸਾਨ ਇਹ ਹੈ ਜੀ, ਉਹਦੇ ਵਿੱਚ ਡਰਾਈਵਰ ਤੇ ਬੱਸ ਪ੍ਰਾਈਵੇਟ ਆ, ਕੰਡਕਟਰ ਸਰਕਾਰੀ, ਤੇ ਉਹਦਾ ਕਿਲੋਮੀਟਰ ਦੇ ਹਿਸਾਬ ਨਾਲ ਪੈਸਾ ਦੇਣਾ ਉਹਨੂੰ। ਪੈਸਾ ਦੇ ਕੇ ਤੇ 5 ਸਾਲਾਂ ਬਾਅਦ ਜਿਹੜੀ ਬੱਸ ਹੈ ਉਹ ਮਾਲਕ ਦੀ ਹੈ, ਮਾਲਕ ਦੀ ਘਰੇ ਹੋਊ। 5 ਸਾਲਾਂ ਬਾਅਦ ਇਹਨਾਂ ਨੇ ਠੇਕੇ ਤੇ ਲੈਣੀ ਹੈ, 5 ਸਾਲਾਂ ਬਾਅਦ ਉਹਦੀ ਹੈ। ਤੇ ਜੇ ਸਰਕਾਰੀ ਬੱਸਾਂ ਪਾਉਂਦੇ ਅੱਜ ਇਹ, ਉਹ 5 ਸਾਲਾਂ ਬਾਅਦ ਵੀ ਸਰਕਾਰ ਦੀ ਹੈ, ਨਾਲੇ ਉਹਦੀਆਂ 5 ਸਾਲਾਂ ਦੇ ਵਿੱਚ ਆਪ ਹੀ ਬੱਸ ਨੇ ਕਿਸ਼ਤਾਂ ਲਾਹ ਦੇਣੀਆਂ।
ਫਿਰ ਕੀ ਲੋੜ ਪੈ ਗਈ ਇਹਦੀ ਕਿਲੋਮੀਟਰ ਸਕੀਮ ਦੀ, ਕੀ ਲੱਗਦਾ ਤੁਹਾਨੂੰ?
ਬਹੁਤ ਸਰਕਾਰ ਦੀ ਨੀਤੀ ਹੈ ਵੀ ਉਹਨਾਂ ਦੇ ਵੱਡੇ ਆਪਦੇ ਜਿਹੜੇ ਹੈਗੇ ਆ ਚੇਤੇ, ਉਹਨਾਂ ਨੂੰ ਕੰਮ ਰੁਜ਼ਗਾਰ ਦੇਣਾ।
ਵਾਅਦੇ ਸਰਕਾਰ ਨੇ ਕੀਤੇ ਸੀ, ਕਿਵੇਂ ਦੇਖਦੇ ਹੋ ਵਾਅਦਿਆਂ ਨੂੰ?
ਵਾਅਦੇ ਵੇਖੀ ਜਾਂਦੇ ਜੀ, ਵਾਅਦੇ ਤਾਂ ਕਾਹਦੇ, ਕੋਈ ਕੰਮ ਤਾਂ ਕੀਤਾ ਨਹੀਂ, ਕੋਈ ਵਾਅਦਾ ਨਹੀਂ ਹੈ।
ਕਹਿੰਦੇ ਅਸੀਂ ਕਰਦੇ ਕੰਮ ਬਹੁਤ।
ਸਾਡੇ ਵਾਅਦਾ ਤਾਂ ਕੁਝ ਨਹੀਂ ਕੀਤਾ ਜੀ। ਮੁਲਾਜ਼ਮਾਂ ਪੱਖੀ ਕੀ ਕੀਤਾ ਹੈ? ਮੁਲਾਜ਼ਮਾਂ ਪੱਖੀ ਤਾਂ ਕੁਝ ਨਹੀਂ ਕੀਤਾ, ਸਾਰੇ ਮੁਲਾਜ਼ਮ ਧਰਨੇ ਤੇ ਬੈਠੇ ਆ। ਠੀਕ ਹੈ, ਕੋਈ ਟੀਚਰ ਹੈ ਵਗੈਰਾ ਸਾਰੇ ਹੀ ਹੈ, ਸਿਰਫ ਕਾਗਜ਼ਾਂ ਦੇ ਵਿੱਚ ਹੀ ਹੈ ਵੀ ਹਾਂ ਪੱਕੇ ਕੀਤਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਆ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਟੈਂਕੀ ਤੇ ਚੜੇ ਨੇ ਮੁਲਾਜ਼ਮ?
ਬਠਿੰਡਾ ਪੁਲਿਸ ਵੱਲੋਂ ਅੱਜ ਇੱਥੇ ਡਿਊਟੀ ਲਗਾਈ ਗਈ, ਜਿਸ ਦੇ ਵਿੱਚ ਦੋ ਡੀਐਸਪੀ ਸਾਹਿਬਾਨ ਨਾਲ ਐਸਐਚਓ ਸਾਹਿਬਾਨ ਨਾਲ ਸਾਡੀ ਜਿਹੜੀ ਰਿਜ਼ਰਵ ਫੋਰਸ ਹੈਗੀ ਹੈ, ਉਸ ਦੀ ਡਿਊਟੀ ਲਗਾਈ ਗਈ ਹੈ। ਮੇਨ ਪਰਪਸ ਹੈ ਡਿਊਟੀ ਦਾ ਕਿ ਜਿਹੜਾ ਲਾਅ ਐਂਡ ਆਰਡਰ ਸਿਚੁਏਸ਼ਨ ਉਸ ਨੂੰ ਪੀਸਫੁਲ ਰੱਖਣਾ ਤੇ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਉਸ ਨੂੰ ਯਕੀਨੀ ਬਣਾਉਣਾ। ਸੋ ਉਸ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਵਾਰ-ਵਾਰ ਇਹਨਾਂ ਨਾਲ ਜਿਹੜਾ ਗੱਲ ਕਰ ਰਹੇ ਹਾਂ, ਡਿਊਟੀ ਮੈਜਿਸਟ੍ਰੇਟ ਸਾਹਿਬ ਨੇ ਵੀ ਇਹਨਾਂ ਨਾਲ ਗੱਲ ਕੀਤੀ ਹੈ। ਸੋ ਅਸੀਂ ਇਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਜਿਹੜੀ ਟੈਂਕੀ ਹੈਗੀ ਹੈ ਉਸ ਤੋਂ ਥੱਲੇ ਆ ਕੇ ਸਾਡੇ ਨਾਲ ਗੱਲ ਕਰਨ ਤੇ ਜਿਹੜੀਆਂ ਕੋਈ ਮੰਗਾਂ ਹੈਗੀਆਂ ਜਾਂ ਕੋਈ ਇਹਨਾਂ ਦੀ ਡਿਮਾਂਡਸ ਹੈਗੀਆਂ, ਉਹਨੂੰ ਸਾਨੂੰ ਲਿਖਤੀ ਰੂਪ ਦੇ ਵਿੱਚ ਦੇਣ ਤਾਂ ਕਿ ਅੱਗੇ ਜੋ ਅੱਗੇ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਉਹਨਾਂ ਦੀ ਜਿਹੜੀ ਗੱਲਬਾਤ ਕੀਤੀ ਜਾ ਸਕੇ।
ਸਰ, ਉਹ ਜਿਹੜੇ ਬੋਤਲ 'ਚ ਆ, ਉਹਨਾਂ 'ਚ ਕੀ ਹੈ? ਬੋਤਲ ਦਿਖਾ ਰਹੇ ਆ, ਪੈਟਰੋਲ ਆ ਕਿ ਕੋਈ ਹੋਰ ਚੀਜ਼ ਆ?
ਦੇਖੋ, ਅਸੀਂ ਤਾਂ ਇਹਨਾਂ ਨੂੰ ਉਸ ਬਾਰੇ ਮੈਂ ਨਹੀਂ ਦੱਸ ਸਕਦਾ ਕਿਉਂਕਿ ਉੱਪਰ ਹਾਈਟ ਤੇ ਹੈਗੇ ਆ। ਅਸੀਂ ਤਾਂ ਇਹਨਾਂ ਨੂੰ ਇਹੀ ਬੇਨਤੀ ਕੀਤੀ ਹੈ ਕਿ ਤੁਸੀਂ ਥੱਲੇ ਆ ਕੇ ਗੱਲ ਕਰੋ, ਕਿਉਂਕਿ ਹਰੇਕ ਮਸਲੇ ਦਾ ਹੱਲ ਜਿਹੜਾ ਹੈਗਾ ਗੱਲਬਾਤ ਰਾਹੀਂ ਸੁਲਝਾਇਆ ਜਾ ਸਕਦਾ ਹੈ ਤੇ ਕਿਸੇ ਤਰ੍ਹਾਂ ਦੀ ਕਾਨੂੰਨ ਨੂੰ ਹੱਥ ਦੇ ਵਿੱਚ ਨਾ ਲਾਓ ਤਾਂ ਕਿ ਕਿਸੇ ਤਰ੍ਹਾਂ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਵੇ।